ਤੇ ਤੁਸੀਂ ਕੀ ਯਾਦ ਕਰੋਗੇ? ਤੇ ਨਾਲੇ ਨਾ ਓਏ, ਨਾਲੇ ਜਿਹੜੇ ਤੁਹਾਡੇ ਸਾਥੀ ਨੇ ਨਾ, ਅੱਜ ਜਦੋਂ ਬਖਤਾਵਰ ਤੁਹਾਨੂੰ ਆਖਰੀ ਬਦੈਗੀ ਦੂਗਾ ਨਾ, ਉਹਦੀਆਂ ਜਿਹੜੀਆਂ ਲਾਪਟਾਂ ਹੋਣੀਆਂ ਨਾ ਲਾਪਟਾਂ, ਉਹ ਦੇਖ ਕੇ ਪਤਾ ਕੀ ਕਹਿਣਗੇ? ਬਖਤਾਵਰਾ ਸਾਨੂੰ ਬਖਸ਼ ਦੇ। ਕੀ ਕਹਿਣਗੇ? ਬਖਤਾਵਰਾ ਸਾਨੂੰ ਬਖਸ਼ ਦੇ।
ਸਾਨੂੰ ਬਖਸ਼ ਦੇ।
ਪਰ ਬਖਤਾਵਰ ਨੇ ਬਖਸ਼ਣਾ ਨਹੀਂ,
ਜਨਾਬ, ਮੇਰਾ ਤਾਂ ਕਸੂਰ ਹੋਣਾ, ਮਾਸੂਮ ਦਾ ਕੀ ਕਸੂਰ ਆ? ਇਹਨੂੰ ਤਾਂ ਛੱਡ ਦਿਓ ਜੀ।
ਕਿਉਂਕਿ ਬਖਤਾਵਰ ਜਦੋਂ ਤੱਕ ਇੱਕ ਅੱਧੇ ਦੀ ਬਲੀ ਨਹੀਂ ਨਾ ਲੈਂਦਾ, ਉਦੋਂ ਬਖਤਾਵਰ ਆਪਦੇ ਆਪ ਨੂੰ ਬੁੱਚੜ ਨਹੀਂ ਕਹਿੰਦਾ।
ਜਨਾਬ, ਜਨਾਬ, ਜਵਾਕ ਵੀ ਵਿੱਚੇ।
ਜਦੋਂ ਕੋਈ ਚੱਜ ਦਾ ਕੰਮ ਹੋ ਰਿਹਾ ਹੁੰਦਾ ਨਾ, ਜੱਗਿਆ ਵਿੱਚ ਬੋਲੀਦਾ ਨਹੀਂ, ਕਿਉਂਕਿ ਕਹਿੰਦੇ ਵਿਘਨ ਪੈ ਜਾਂਦਾ, ਠੀਕ ਹੈ ਨਾ?